ਇਸ ਸਾਲ ਦੀਵਾਲੀ ਦੀਆਂ ਤਰੀਕਾਂ ਨੂੰ ਲੈ ਕੇ ਲੋਕਾਂ 'ਚ ਕਾਫੀ ਉਲਝਣ ਹੈ ਕੋਈ 20 ਅਕਤੂਬਰ ਦੀ ਦੀਵਾਲੀ ਕਹਿ ਰਿਹਾ ਤੇ ਕੋਈ 21 ਅਕਤੂਬਰ ਦੀ ਕਹਿ ਰਿਹਾ ਲੋਕਾਂ ਦੀ ਦੁਚਿੱਤੀ ਨੂੰ ਦੂਰ ਕਰਦਿਆਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਗੈਣੀ ਰਗਵੀਰ ਸਿੰਘ ਨੇ ਕਿਹਾ ਹੈ ਕਿ 21 ਅਕਤੂਬਰ ਨੂੰ ਬੰਦੀ ਛੋੜ ਦਿਹਾੜਾ ਮਨਾਇਆ ਜਾਵੇਗਾ ਇਸ ਮੌਕੇ ਉਹਨਾਂ ਨੇ ਸਿੱਖ ਸੰਗਤ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ ਕਿ ਦੀਵਾਲੀ ਦੇ ਮੌਕੇ ਤੇ ਸ੍ਰੀ ਦਰਬਾਰ ਸਾਹਿਬ ਵਿੱਚ ਦੀਪ ਜਗਾਇਆ ਜਾਣ ਜਦਕਿ ਪਟਾਕੇ ਚਲਣ ਤੋਂ ਵਰਹੇਜ਼ ਕੀਤਾ ਜਾਵੇ ਸ੍ਰੀ ਹਨੁਮੰਦਰ ਸਾਹਿਬ ਵਿੱਚ ਬੰਦੀ ਛੋੜ ਦੇ ਹੜੇ ਨੂੰ ਮੌਨ ਨਾਲ ਸੰਬੰਧੀ ਤਰੀਕ ਨੂੰ ਲੈ ਕੇ ਸਿੱਖ ਸੰਗਤ ਵਿਚਾਰ ਵੀ ਜਿਤ ਦੁਚਿੱਤੀ ਸੀ ਜਿਸ ਤੋਂ ਬਾਅਦ ਗਿਆਨੀ ਰਗਬੀਰ ਸਿੰਘ ਦਾ ਇਹ ਬਿਆਨ ਸਾਹਮਣੇ ਆਇਆ ਕੀ ਕਹਿਣਾ ਉਹਨਾਂ ਦਾ ਆਓ ਸੁਣਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰ ਬੰਦੀ ਛੋੜ ਹੈ ਜੀਵਨ ਮੁਕਤ ਕਰਾਇ ਕੋ ਦੇਣਾ ਐਸੇ ਦੀਨ ਦੇ ਸਤਿਗੁਰੂ ਮੇਰੇ ਪੀਰੇ ਦੇ ਮਾਲਕ ਤਾਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬੰਦੀ ਛੋੜ ਉਸ ਨੂੰ ਆਪਾਂ ਆਖਦੇ ਹਾਂ ਇਸ ਦਿਨ ਤੇ ਸਤਗੁਰੂ ਜੀ ਗਵਾਲੀਅਰ ਦੇ ਕਿਲੇ ਵਿੱਚੋਂ ਉਹਨਾਂ ਸਿਆਸੀ ਕੈਦੀ ਰਾਜਿਆਂ ਨੂੰ ਰਿਹਾ ਕਰ ਕਰਾ ਕੇ ਇਹ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੁਜੇ ਸੰ ਦਿਵਾਲੀ ਦਾ ਤਿਉਹਾਰ ਪਾਵੇ ਹਿੰਦੁਸਤਾਨ ਦੇ ਵਿੱਚ ਜੁਗਾ ਜੁਗਾਂਤਰਾਪ ਮਨਾਇਆ ਜਾਂਦਾ ਹੈ ਔਰ ਸਾਨੂੰ ਪੜਾਇਆ ਜਾਂਦਾ ਸੀਗਾ ਕਿ ਇਸ ਦਿਨ ਸ਼੍ਰੀ ਰਾਮਚੰਦਰ ਜੀ 14 ਸਾਲ ਦਾ ਬਨਵਾਸ ਛੱਡ ਕੇ ਤੇ ਅਯੋਧਿਆ ਵਾਪਸ ਪਰਤੇ ਸਨ ਔਰ ਉਹਨਾਂ ਦੇ ਵਾਪਸ ਪਰਤਣ ਤੇ ਅਯੋਧਿਆ ਵਾਸੀਆਂ ਨੇ ਦੀਪਮਾਲਾ ਕੀਤੀ ਉਹਨਾਂ ਦਾ ਸਵਾਗਤ ਕੀਤਾ ਸੀ ਲੇਕਿਨ ਜੇਕਰ ਆਪਾਂ ਪੂਰੇ ਹਿੰਦੁਸਤਾਨ ਵਾਸੀਆਂ ਨੂੰ ਦੀਵਾਲੀ ਦਾ ਤਿਉਹਾਰ ਮਨਾਉਣ ਦਾ ਅਧਿਕਾਰ ਦੀ ਗੱਲ ਕਰੀਏ ਤਾਂ ਇਹ ਅਧਿਕਾਰ ਜਿਹਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਦਿੱਤਾ ਹੈ ਕਿਉਂਕਿ ਸ਼੍ਰੀ ਰਾਮਚੰਦਰ ਜੀ ਅਯੋਧਿਆ ਵਾਪਸ ਕਰਤੇ ਸਨ ਕਿ ਅਯੋਧਿਆ ਵਾਸੀਆਂ ਨੇ ਦੀਪਮਾਲਾ ਕੀਤੀ ਸੀ ਲੇਕਿਨ ਜਦੋਂ ਧਾਨਗੁਰੂ ਹਰਿਭਜਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਵਾਲੀਗੜ ਦੇ ਕਿਲੇ ਵਿੱਚੋਂ ਉਹਨਾਂ ਸਿਆਸੀ ਕੈਦੀਆਂ ਨੂੰ ਜਿਨ੍ਹਾਂ ਤੇ ਗਿਣਤੀ 52 ਔਰ ਕਈ ਵਿਦਵਾਨਾਂ ਨੇ 101 ਰਾਜਿਆਂ ਦੀ ਵੀ ਕੀਤੀ ਹੈ ਜਦ ਸਤਗੁਰੂ ਜੀ ਨੇ ਉਹਨਾਂ ਨੂੰ ਰਿਹਾਅ ਕਰਵਾਇਆ ਔਰ ਉਹ ਆਪੋ ਆਪਣੀਆਂ रियाਸਤਾਂ ਦੇ ਵਿੱਚ ਰਿਹਾਅ ਹੋਣ ਤੋਂ ਬਾਅਦ ਪਰਤੇ ਉਥੋਂ ਦੇ ਵਸਨੀਕਾਂ ਨੇ ਉਹਨਾਂ ਦੇ ਵਾਪਸ ਆਉਣ ਦੀ ਛੁੱਟ ਕੇ ਵਾਪਸ ਆਉਣ ਦੀ ਖੁਸ਼ੀ ਵਿੱਚ ਰਹਾ ਹੋ ਕੇ ਵਾਪਸ ਆਉਣ ਦੀ ਖੁਸ਼ੀ ਵਿੱਚ ਰਦੀਪ ਮਾਲਾ ਕੀਤੀ ਸੀ ਔਰ თან ਸਾਥ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਸ ਕਰਕੇ ਬੰਦੀ ਛੋੜ ਕਿਹਾ ਜਾਂਦਾ ਹੈ ਔਰ ਸਮੁੱਚੇ ਸੰਸਾਰ ਭਰ ਵਿੱਚ ਵਸਦੇ ਹੋਏ ਸਿੱਖ ਇਸ ਦਿਨ ਨੂੰ ਬੰਦੀ ਛੋੜ ਦਿਵਸ ਦੇ ਨਾਮ ਦੇ ਨਾਲ ਹਮੇਸ਼ਾ ਯਾਦ ਕਰਦੇ ਨੇ ਔਰ ਬੜੇ ਸਤਕਾਰ ਦੇ ਨਾਲ ਬੜੇ ਉਲਾਸ ਦੇ ਨਾਲ ਬੜੇ ਉਤਸ਼ਾਹ ਦੇ ਨਾਲ ਬੜੇ ਚਾਹ ਦੇ ਨਾਲ ਇਸ ਤਿਉਹਾਰ ਨੂੰ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਮਰਸਰ ਸਾਹਿਬ ਜੀ ਵਿਖੇ ਔਰ ਸਮੁੱਚੇ ਸੰਸਾਰ ਭਰ ਵਿੱਚ ਵਸਦੇ ਹੋਏ ਸਿੱਖ ਪੰਦੀ ਛੋੜ ਦੇ ਨਾਮ ਤੇ ਮਨਾਉਂਦੇ ਹਨ ਔਰ ਥਾਂ ਥਾਂ ਤੇ ਚਾਹੇ ਘਰ ਹੋਵੇ ਚਾਹੇ ਕਾਰੋਬਾਰਿਕ ਅਦਾਰੇ ਹੋਣ ਚਾਹੇ ਕੋਈ ਪਸ਼ੂਆਂ ਦੀਆਂ ਹਵੇਲੀਆਂ ਹੋਣ ਹਰ ਥਾਂ ਤੇ ਦੀਪਮਾਲਾ ਕੀਤੀ ਜਾਂਦੀ ਹੈ ਕਿਉਂਕਿ ਜਿਸ ਦਿਨ ਸਤਪੁਰ ਸਾਹਿਬ ਰਹਾ ਹੋ ਕੇ ਤੇ ਸ੍ਰੀ ਅਮਰਸਰ ਸਾਹਿਬ ਦੇ ਭੂਜਣਾ ਸੀ ਮਾਤਾ ਗੰਗਾ ਜੀ ਦੇ ਆਦੇਸ਼ਾਂ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਤੇ ਹੋਰ ਨਾ ਸੰਗਤਾਂ ਨੇ ਦੇਸੀ ਕਿਉ ਦੇ ਦੀਵੇ ਬਾਲ ਕੇ ਤੇ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਖੁਸ਼ਾਮ ਦੀ ਦਾਖਿਆ ਸੀ ਔਰ ਸਤ ਗੁਰੂ ਜੀ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇਖੇ ਪਧਾਰੇ ਸਨ ਉਸ ਖੁਸ਼ੀ ਰਮੁਖ ਰੱਖਦਿਆਂ ਹੋਇਆਂ ਸਮੁੱਚਾ ਸੰਸਾਰ ਸੰਸਾਰ ਪਾਰ ਵਿੱਚ ਵਸਤੇ ਹੋਏ ਸਿੱਖ ਇਸ ਤਿਉਹਾਰ ਨੂੰ ਬੰਦੀ ਛੋੜ ਦੇ ਨਾਮ ਤੇ ਮਨਾਉਂਦੇ ਨੇ ਔਰ ਇਸ ਵਾਰ ਇੱਕ ਪੂਰੇ ਖਾ ਸੰਗਤ ਵਿੱਚ ਪਾਇਆ ਜਾ ਰਿਹਾ ਹੈ ਕਿ ਬੰਦੀ ਛੋੜ ਤਿਉਹਾਰ ਇਹ ਤਰੀਕੂ ਨਾਲਾਇਆ ਜਾਏ ਯਾ ਏਕੇ ਤਿਰੀਕ ਨੂੰ ਮਨਾਇਆ ਜਾਏ ਉਹ ਸੰਗਤ ਜੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰਿਤ ਪਰਵਾਰ ਸਿੰਘ ਜੀ ਵੱਲੋਂ ਇਹ ਤਿਉਹਾਰ ਏਕੇ 1 ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ ਸੋ ਸਮੂਚੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਇਸ ਤਿਉਹਾਰ ਨੂੰ ਬੰਦੇ ਛੋੜ ਦਿਵਸ ਨੂੰ ਏਕੇ 1 ਅਕਤੂਬਰ ਨੂੰ ਹੀ ਮਨਾਇਆ ਜਾਵੇ ਔਰ ਬੰਦੇ ਛੋੜ ਦਿਵਸ ਦੀਆਂ ਆਪ ਸੰਸਾਰ ਪਰਵ ਵਿਚ ਵਸਤੀਆਂ ਹੋਈਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜਿੱਥੇ ਅਸੀਂ ਦੀਪਮਾਲਾ ਕਰਦੇ ਹਾਂ ਕਿਉਂਕਿ ਤੋਂ ਦੇ ਦੀਵੇ ਬਾਲਣੇ ਤੇ ਦੇ ਦੀਵੇ ਬਾਲਣੇ ਵਾਤਾਵਰਣ ਨੂੰ ਸੁਗੰਧਿਤ ਕਰਦੇ ਨੇ ਔਰ ਵਾਤਾਵਰਣ ਨੂੰ ਸ਼ੁੱਧ ਕਰਦੇ ਨੇ ਉਥੇ ਆਤਿਸ਼ਬਾਜ਼ੀ ਵੀ ਚਲਾਈ ਜਾਂਦੀ ਹੈ ਕਿਉਂਕਿ ਕੋਈ ਅੰਦਾਜ਼ਾ ਨਹੀਂ ਕੀਤਾ ਜਾ ਸਕਦਾ ਕਿ ਕਿੰਨਾ ਕੋਪੋਲੀਊਸ਼ਨ ਪਟਾਕਿਆਂ ਦੇ ਨਾਲ ਪੋਟਾਸ਼ ਦੇ ਨਾਲ ਆਕਾਸ਼ ਵਿੱਚ ਫੈਲਦਾ ਜੋ ਵਾਤਾਵਰਣ ਨੂੰ ਦੂਸ਼ਿਤ ਕਰਦਾ ਹੈ ਪਸ਼ੂਆਂ ਤੇ ਪੰਛੀਆਂ ਤੇ ਇਨਸਾਨਾਂ ਤੇ ਬੱਚਿਆਂ ਤੇ ਬਜ਼ੁਰਗਾਂ ਤੇ ਬਿਮਾਰਾਂ ਤੇ ਉਹਦਾ ਜਿਹੜਾ ਬਹੁਤ ਵੱਡਾ ਇੱਕ ਅਸਰ ਹੁੰਦਾ ਹੈ ਔਰ ਉਸ ਨੂੰ ਨਿਰਅਸਰ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਵਾਤਾਵਰਣ ਦਾ ਵੀ ਖਿਆਲ ਕਰਨਾ ਚਾਹੀਦਾ ਹੈ ਔਰ ਘੱਟ ਤੋਂ ਘੱਟ ਜਿਹੜੇ ਪੋਟਾਸ਼ ਦੇ ਪ੍ਰਦੂਸ਼ਿਤ ਜਿਹੜੇ ਪਟਾਕੇ ਨੇ ਉਹ ਚਲਾਉਣੇ ਚਾਹੀਦੇ ਨਹੀਂ ਪਟਾਕੇ ਚਲਾਉਣ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ ਹੈ ਔਰ ਬਾਤ ਤੋਂ ਬਾਸਾਨੂੰ ਵਾਤਾਵਰਣ ਦੀ ਸੰਭਾਲ ਕਰਨੀ ਚਾਹੀਦੀ ਹੈ ਇੱਕ ਅਹਿਦ ਕਰੀਏ ਕਿ ਇਸ ਤਿਉਹਾਰ ਤੇ ਜੋ ਆਪਾਂ ਬੰਦੇ ਛੋੜਦੇ ਤਿਉਹਾਰ ਮਨਾਉਣਾ ਹੈ ਇਸ ਤਿਉਹਾਰ ਤੇ ਘਟੋ ਘੱਟ ਇੱਕ ਇੱਕ ਸਿੱਖ ਇੱਕ ਇੱਕ ਬੂਟਾ ਆਪਣੇ ਹੱਥਾਂ ਦੇ ਨਾਲ ਜ਼ਰੂਰ ਲਾਵੇ ਤਾਂ ਕਿ ਵਾਤਾਵਰਣ ਦੀ ਚੰਗੀ ਤਰ੍ਹਾਂ ਸੰਭਾਲ ਕੀਤੀ ਜਾ ਸਕੇ